ਉਹ ਖਾਲੀ ਹੋ ਜਾਂਦਾ ਹੈ ਬਾਈ?
ਹਾਂ, ਉਹਨੇ 2 ਦਿਨ ਬਾਅਦ ਭਰਨਾ ਪੈਂਦਾ।
ਅੱਛਾ, 2 ਦਿਨ ਬਾਅਦ। ਕਿੰਨੇ ਦਿਨ ਹੋ ਗਏ ਦੱਬੇ ਨੂੰ? 5-6 ਦਿਨ ਤਾਂ ਹੋ ਗਏ ਜੀ।
10 ਦਿਨ ਹੋ ਗਏ ਨੇ, 15 ਦਿਨ।
ਦੇਖੀ ਭਾਈ, ਸੱਟ ਨਾ ਖਾ ਲਈ।
ਸਲਿੱਪ ਕੱਢ ਕੇ ਤਾਂ ਟਾਇਰ ਲੱਗਣੇ ਆ।
ਕਿ ਹੋਰ ਟਾਈਮ ਰੱਖਣੇ ਹਲੇ। ਲਓ ਜੀ, ਇੱਧਰ ਬੱਬਰ ਸ਼ੇਰ ਭੂਸਰ ਗਿਆ। ਬੱਸ ਕਰ ਹੁਣ, ਜੜ ਤੇ ਹੀ ਕੱਢ ਦੂਗਾ। ਹੋ ਬਾਹੁਬਲੀ ਬਣ ਜੂਗਾ। ਮਨੇ ਹਿਲਤਾ ਗਿਆ ਇਹ, ਮਾੜਾ ਮੋਟਾ ਹੀ ਰਹਿ ਗਿਆ।
ਬਾਹੂਬਲੀ ਨਾ।
ਲਓ ਜੀ ਬਾਈ, ਇਦਾਂ ਦੱਬ ਤੇ ਦੇਖੋ ਪ੍ਰਧਾਨ ਨੇ ਬੂਟੇ ਟੋਏ ਦੇ ਵਿੱਚ ਲੰਬੇ ਪਾਤੇ, ਮੋਟਰ ਚੱਲ ਪੈਂਦੀ ਹੈ। ਟੋਆ ਖਾਲੀ ਹੁੰਦੀ ਸਾਰੇ ਭਰ ਦੇਣਾ ਹੈ ਬਾਈ। ਉਹ ਉੱਥੇ ਤੇ ਆਏ ਆਏ ਹੋ ਕੇ ਆਏ ਨੂੰ ਹੋ ਕੇ ਆਏ ਚੱਲ। ਉਹ ਖਾਲੀ ਹੋ ਜਾਂਦਾ ਹੈ ਬਾਈ?
ਹਾਂ, ਉਹਨੇ 2 ਦਿਨ ਬਾਅਦ ਭਰਨਾ ਪੈਂਦਾ।
ਅੱਛਾ, 2 ਦਿਨ ਬਾਅਦ। ਕਿੰਨੇ ਦਿਨ ਹੋ ਗਏ ਦੱਬੇ ਨੂੰ? 5-6 ਦਿਨ ਤਾਂ ਹੋ ਗਏ ਜੀ।
10 ਦਿਨ ਹੋ ਗਏ ਨੇ, 15 ਦਿਨ।
ਦੇਖੀ ਭਾਈ, ਸੱਟ ਨਾ ਖਾ ਲਈ।
ਸਲਿੱਪ ਕੱਢ ਕੇ ਤਾਂ ਟਾਇਰ ਲੱਗਣੇ ਆ।
ਕਿ ਹੋਰ ਟਾਈਮ ਰੱਖਣੇ ਹਲੇ?
ਟਾਇਰ ਲੱਗਣੇ ਵਾਲੇ ਸਲਿੱਪ ਕੱਢ ਕੇ ਤਾਂ।
ਕਿੰਨੇ ਦਿਨ ਰੱਖਣੇ ਹਲੇ ਹੋਰ ਜੀ ਪਾਣੀ 'ਚ?
ਉਹਨੇ ਗੰਨਾ ਬੀਜ ਕੇ ਲਾਉਣੇ ਹੁਣ।
ਅੱਛਾ।
10 ਦਿਨ ਹੋ ਰਹਿਣਗੇ ਮੈਨੂੰ ਉਮੀਦ ਆ।
ਨਹੀਂ ਫਾਇਦਾ ਪ੍ਰਧਾਨ ਜੀ ਦੱਬੇ ਦਾ?
ਹਾਂ, ਤੇਰੇ ਸਾਹਮਣੇ ਤੈਨੂੰ ਫਾਇਦਾ ਵੀ ਦਿਖਾਵਾਂਗੇ।
ਕभी ਛੇਤੀ ਚੱਲ ਪੈਂਦੇ ਆ।
ਚੱਲ ਪੈਣੇ ਸਾਰੇ।
ਸਾਰੇ ਡੁੱਬ ਜਾਂਦਾ ਪਾਣੀ ਭਰੇ ਤੇ।
ਸਾਰੇ ਹੀ।
ਦੇਖ ਲੈਂਦੇ ਭਾਈ ਤਜਰਬਾ ਤੇਰਾ।
ਹੋਰ ਕਿਆ ਆ, ਮਿੱਟੀ ਲਾ ਕੇ ਥੱਲੇ ਦੱਬ ਤੇ ਸਾਰਿਆਂ ਨੇ ਭਰ ਜਾਣਾ ਹੁਣ। ਆ ਗਈ ਬਸ ਲਾਈਟ।
ਲਾਈਟ ਤਾਂ ਹੁਣ ਤਕਰੀਬਨ ਰਹਿੰਦੀ ਹੋਈ ਜੀ ਸਾਰਾ ਦਿਨ।
ਲਾਈਟ ਰਹਿੰਦੀ ਐ, ਮੈਂ ਕਹੀ ਜਾਈਏ ਕਦੇ ਹੁਣ।
ਲਾਈਟ ਤਾਂ ਬਾਈ ਜਿਹੜੇ ਮਰਜ਼ੀ ਟਾਈਮ ਦੇਖ ਲਓ ਤੁਸੀਂ, ਬੱਲਬ ਬਲਦੇ ਦਾ ਬਲਦਾ ਹੀ ਹੁੰਦਾ ਏ। ਲਾਈਟ ਵਾਲਾ ਕੋਈ ਚੱਕਰ ਨਹੀਂ, ਸਾਡੇ ਕੰਨੀ ਲਾਈਟ ਪੂਰੀ ਹੈ ਬਾਈ।
ਪਪੂਲਰ ਖਰਾਬ ਕਰਦੇ ਆ। ਲਾਈਟ ਦੀ ਨਹੀਂ ਕਦੇ ਸਾਡੇ ਚੰਗੀ ਆਈ ਹੈਗੀ।
ਲਾਈਟ ਨਹੀਂ, ਪਾਣੀ ਪੂਰਾ ਆਪਣੇ।
ਐਵੇਂ ਚੱਲੀ ਜਾਵੇ,
ਨਾਲੇ ਤਕਰੀਬਨ ਪ੍ਰਧਾਨ ਜੀ ਪਾਣੀ ਬਹੁਤ ਘੱਟ ਲੱਗੇ, ਮੀਂਹ ਪਈ ਜਾਂਦਾ ਜੀ।
ਮੀਂਹ ਪਈ ਜਾਂਦਾ।
ਕਿ ਨਹੀਂ? ਕਿਸੇ ਨੇ ਉਹ ਪਾਣੀ ਲਾਇਆ ਨਹੀਂ, ਲੱਗੇ ਨਹੀਂ ਹੈਗੇ।
ਹੋਰ ਕਿਆ, ਆਹਨੇ ਦੇਖ ਲੈ ਖੰਭੇ ਕਿੱਕਣਾ ਖੜੇ ਆ, ਮੈਨੂੰ ਐ ਲੱਗ ਜਿਕਣਾ ਗੰਗੂ ਵਾਲਾ ਗਿਆ ਹੁਣ।
ਪੰਪੇ ਦਾ ਬਾਈ ਦੇਖਦੇ ਹੀ ਇੱਥੇ। ਅੱਗਾ ਚੱਲਦਾ ਜੀ ਇੱਧਰ, ਮਾਰੋ ਮਾਰ ਕਹਿੰਦੇ।
ਹੁਣ ਮੈਂ ਘਰ ਨੂੰ ਚੱਲਿਆ, ਨਿਬੜ ਕੇ ਕੰਮ ਆਪਣਾ।
ਨਿਬੜ ਗਿਆ। ਦਿਹਾੜੀ ਲੱਗ ਗਈ ਕੱਲ?
ਹੈਂ, ਦਿਹਾੜੀ ਉਹ ਲੱਗੀ।
ਕੱਲ ਵਿੱਚ ਅੱਜ ਬਾਗ ਦਿਹਾੜੀ ਲੱਗ ਗਈ।
ਹਾਂ, ਹੁਣ ਹੀ ਰੂਟਾਵੇਟਰ ਕੇ ਪਾਉਣਾ ਸਾਰੇ ਨੂੰ, ਪਿੰਡ ਵੀ ਐ ਇਹਨੂੰ ਵੀ।
ਫੇਰ ਬਣਨਾ ਇਹਨੇ।
ਹਾਂ, ਇਹ ਚ ਡਲੇ ਆ ਨਾ, ਆਹ ਦੇਖ ਝੁੰਡੇ ਪੱਟ ਹੋ ਗਏ, 4 ਸਾਲ ਦਾ ਬੁੱਢਾ ਦਾ।
ਹੂੰ ਹੂੰ, ਦਿਖਦੇ ਉਹ ਡਲੇ ਉਹਦੇ। ਕਰ ਦੇਣੇ ਕਾਬੂ।
ਪੱਕਾ ਰੂਟਾਵੇਟਰ ਲਿਆਉਣਾ ਪਾ ਕੇ ਹੁਣ।
ਇਹ ਭਰੇ ਤੇ ਬੰਦ ਕਰਨਾ ਕਿ ਪਹਿਲਾਂ ਹੀ ਕਰ ਦੇਣਾ ਇਹ?
ਬਸ ਭਰਨੇ ਨੂੰ ਕਿ 10 ਮਿੰਟ ਲੱਗਣੇ।
ਨਹੀਂ, 10 ਮਿੰਟ ਤਾਂ ਜ਼ਿਆਦਾ ਹੋ ਗਏ ਯਾਰ।
ਹੈਂ?
10 ਮਿੰਟ ਤਾਂ ਨਹੀਂ ਲੱਗਦੇ।
ਹਾਂ,
ਪਾਣੀ ਘੱਟ ਹੈ?
ਨਹੀਂ, ਪਾਣੀ ਬਹੁਤ ਆ। ਹੁਣ ਬਣਾ ਕੇ ਨੱਕਾ ਲਾ ਦੇਣਾ ਵੀ ਖਾਲ ਤੇ ਨਾ ਪਵੇ ਮੁੜ ਕੇ ਦੁਬਾਰਾ।
ਅੱਛਾ।
ਹਾਂ, ਤਾਂ ਮੈਂ ਖਾਲ ਬੰਦ ਕਰ ਦਿੰਦਾ, ਨਹੀਂ ਤਾਂ ਪਾਣੀ ਰੋਜ਼ ਹੀ ਲਾਉਣਾ ਪਵੇ।
ਅੱਛਾ, ਖਾਲ ਬੈਗ ਚਲੇ ਜਾਂਦਾ ਪਾਣੀ?
ਨਹੀਂ ਫਿਰ ਖਾਲ ਉਹ ਤਕੜਾ ਲੰਬੀ ਖਾਲ ਵੀ ਪੀ ਜਾਂਦੀ ਆ।
ਹੂੰ, ਚੱਲ ਪਿਆ ਪਾਣੀ ਦੇਖੋ।
ਚਿੱਟੀਆਂ ਨੇ ਸਾਰੀਆਂ ਨੇ ਆਪਣੇ ਹੁਣ।
ਸਾਰੀਆਂ ਨੇ।
ਹੂੰ। ਲੈ।
ਭਰਤਾ।
ਠੀਕ ਆ।
ਲਓ ਜੀ ਬਾਈ, ਭਰ ਹੋਣ ਲੱਗ ਗਏ ਦੇਖੋ। ਤਕਰੀਬਨ 5 ਕੁ ਮਿੰਟੇ ਹੋਏ ਆ। ਅੱਧੇ ਯਾਰਾ ਡੁੱਬ ਗਏ।
ਠੀਕ ਆ।
ਠੀਕ ਆ ਜੀ।
ਮੋਟਰ ਬੰਦ ਕਰ ਦੇਣੀ ਚੱਲ।
ਕਰ ਦੋ ਬਸ, ਭਰ ਗਿਆ ਹੁਣ ਬਾਈ।
ਨਹੀਂ।
ਹਾਂ।
ਹਾਲੇ ਹੋਰ ਡੱਡੂ ਬੁਲਾਉਣੇ ਇਹਦੇ।
ਡੱਡੂ ਬੁਲਾਉਣੇ?
ਹੂੰ।
ਡੱਡੂ ਬੋਲੇ ਨਹੀਂ ਹਲੇ ਚੰਗੀ ਤਰ੍ਹਾਂ।
ਜ਼ਿਆਦਾ ਜ਼ਿਆਦਾ ਟੱਪਣ ਲੱਗੇ ਜਾਂ ਬੰਦ ਕਰ ਦੇਣਾ।
ਹਲੇ ਡੱਡੂ ਘੱਟ ਬੋਲੇ ਬਾਈ ਕਹਿੰਦਾ।
ਹਾਂ।
ਪੂਰੇ ਡੱਡੂ ਬੁਲਾਉਣੇ ਚੰਗੀ ਤਰ੍ਹਾਂ। ਚਲ ਕੋਈ ਨਹੀਂ ਬਾਈ, ਪੂਰੇ ਵਜਾ ਲਾ।
ਬਸ ਹੁਣ ਕੱਲ ਨੂੰ ਰੇਹ ਪਾਉਣਾ। ਜੇ ਨਾ ਮੀਂਹ ਪਿਆ, ਮੀਂਹ ਦੱਸਿਆ ਮੈਂ ਨਾ।
ਅੱਛਾ।
ਹੂੰ।
ਉਹ ਵੀ ਪਾ ਲਈ ਭਾਈ। ਆ ਦੇਖੋ, ਸਿਸਟਮ ਸੈੱਟ ਹੈ ਹੁਣ। ਚੱਲੇ। ਚਲੋ ਜੀ ਚਲੋ, ਕੰਮ ਨਿਬੜ ਗਿਆ ਬਾਈ। ਹਲ ਉੱਪਰ ਬੰਨ ਕੇ ਸੁਹਾਗਾ ਦਿੱਤਾ ਪ੍ਰਧਾਨ ਨੇ ਵਜਨ ਪਾ ਕੇ। ਲਓ ਜੀ ਬਾਈ, ਬਾੜੇ ਦੀ ਮੁਰੰਮਤ ਜਾਰੀ ਹੈ। ਬਾੜਾ ਤਾਂ ਇਹੋ ਜਿਹਾ ਸਾਫ਼ ਕਰੇ ਇੱਟਾਂ ਹੀ ਨਿਕਲੀ ਜਾਂਦੀਆਂ। ਮੈਂ ਕਹਿੰਦਾ ਦਿਹਾੜੀ ਇੱਟਾਂ ਨਹੀਂ ਪਾ ਲੈਣੀ। ਮੈਨੇ ਇੱਟਾਂ ਕਿਵੇਂ ਆ ਗਈਆਂ ਬਾਈ?
ਜਗ੍ਹਾ ਬਣਾਈ ਵੀ ਸੀ ਉਰੇ ਪਹਿਲਾਂ।
ਬਾੜ ਕਰੀ ਵੀ ਤੀ।
ਕੋਠਾ ਦਾ
ਬਾਈ ਇੰਨਾ ਇਹ ਨਾ ਬੰਦਾ ਹਰਾਮੀ ਹੈ, ਇੰਨਾ ਟੌਪ ਦਾ ਉਹਦੇ ਅਮਰੂਦ ਲੱਗਿਆ ਪਤਾ ਇਹਨੇ ਜੜ ਤੇ ਹੀ ਪੱਟਦਾ। ਪੱਟਿਆ ਨਾ ਕੋ ਤੰਗ ਕਰਦਾ ਤਾ।
ਗਿਰ ਗਿਆ ਤਾ।
ਮਨੇ ਗਿਰ ਗਿਆ ਤਾਂ ਕਿ ਪੱਟਿਆ?
ਗਿਰ ਗਿਆ।
ਉਹ ਆ ਕੇ ਨਿਕਲਦਾ ਵਿੱਚ ਤੇ।
ਸ਼ਕਰਕੰਦੀਆਂ।
ਪੂਰੇ ਬੀਜੀਆਂ ਵੇ ਦੀਆਂ।
ਉਹ ਦੇ ਕਿੰਨੀ ਕੱਢਤੀਆਂ ਨੇ।
ਇਹਦਾ ਕੀ ਫਾਇਦਾ ਫਿਰ?
ਉਬਾਲ ਕੇ ਖਾ, ਲੋਕ ਖਾਂਦੇ ਆ।
ਕਾ ਹਲਦੀ ਆ।
ਸ਼ਕਰਕੰਦੀ ਤੇਰੀ ਲੱਗੀ।
ਮੈਂ ਨਹੀਂ ਖਾਧੀ ਕਦੇ ਸ਼ਕਰਕੰਦੀ, ਕਿਆ ਹੁੰਦੀ ਹੈ। ਬਾਈ ਚੰਗਾ ਇਹ ਡਿਊਟੀ ਤੇ ਹਟਿਆ, ਇਹ ਤਾਂ ਕੰਮ ਹੀ ਨਹੀਂ ਜਾਂਦਾ ਹੈਗਾ। ਮੈਂ ਜਦ ਦੇਖੋ ਘਰ ਦਾ ਘਰੇ ਹੁੰਦਾ ਇਹ।
ਕੰਮ ਜਾਇਆ ਹੀ ਡਿਊਟੀ ਤੇ ਹਟਿਆ ਇੱਥੇ।
ਹਾਂ ਜੈ ਤੜਕੇ ਹੀ।
ਆਹੋ। ਜਿੰਨਾ ਕੰਮ ਦਾ ਕਰ ਲਈਦਾ।
ਮਨੇ ਆ ਕਹੀ ਮੈਨੂੰ ਜ਼ਿਆਦਾ ਉਹ ਲਾਦੀ ਤਕੜੀ ਤਵੀ ਵਾਲੀ ਉਹ ਲਾਦੀ ਹੈ।
ਛੁੱਟੀ ਆ ਨਾਲੇ ਐਤਵਾਰ।
ਹੈਂ?
ਐਤਵਾਰ ਹੈ ਹੁਣ ਆਪਣਾ ਕੰਮ।
ਤਾਂ ਉਹ ਤਾਂ ਚੱਲ ਛੁੱਟੀ ਆ। ਆਹ ਕਹੀ ਇਹ ਦੂਈ ਗੱਲ ਤੇ ਹਾਵੀ ਲਾਦੀ ਹੈ।
ਹੂੰ।
ਹੈਵੀ ਲਾਦੀ ਦੂਈ ਗੱਲ ਤੇ।
ਹੂੰ।
ਪੱਤੀ ਦੂਈ ਵਾਲੀ।
ਇਹ ਆ ਬੰਦੇ ਨੇ ਲਿਆਂਦੀ ਨਾ ਸਪੈਸ਼ਲ।
ਆ ਬਾੜੇ 'ਚ ਤੁਹਾਡਾ ਨੜਕਾ ਏ?
ਹਾਂ।
ਇੱਕ ਕਿਸੇ ਹੋਰ ਦਾ ਹੁੰਦਾ ਹੈ?
ਹੋਰ ਤਾਂ ਬਾਪੂ ਦੀ ਜਗ੍ਹਾ ਤੇ ਜੀ।
ਬਾਈ ਇਹ ਮਨੇ ਦਾ ਪੈ ਜਾਂਦਾ ਬਾੜਾ। ਇਹਦਾ ਢੇਰ ਦੇਖੋ ਜੀ, ਓਵਰ ਹੋਇਆ ਪਿਆ ਇਹ। ਇਹਨੇ 4 ਸਾਲ ਹੋ ਗਏ, ਹਲੇ ਤੱਕ ਢੇਰ ਨਹੀਂ ਪਾਇਆ ਹੈਗਾ। ਕਿ ਟਾਈਮ ਹੀ ਲੱਗਦਾ।
ਹੁਣ ਲੱਗੂਗਾ ਇੱਥੇ।
ਇਕੱਠੇ ਹੀ ਪਾਉਣਾ ਹੈ।
ਇਕੱਠੇ ਹੀ ਪੈਣਾ ਹੁਣ।
ਕਿਆ ਚਾਹੀਦਾ ਹੈ? ਕੰਮ ਕੁਮ ਕਰਾ ਲੇ ਕਰੋ ਮੜਾ ਨਾਲ ਹੋ ਕੇ। ਮੈਨੇ ਕਰਾਉਂਦਾ ਨਹੀਂ ਇਹ। ਹਾਂ, ਆ ਦੇਖੀ ਟੁੱਟੀ ਜਿੰਨਾ ਪੈਰ ਮਾਰੀ ਕਿਤੇ ਟੁੱਟ ਜਵੇ।
ਜਾਇਆ ਇਹ ਜੱਗੇ ਕੋਲ ਚੱਲਿਆ ਮੈਂ।
ਮੈਨੇ ਕਿਆ ਕਰਨਾ?
ਫਲੇ ਮਾਰਨੇ ਯਾਰ ਇਹਦੇ ਵਾਲੇ ਨੂੰ।
ਅਰੇ ਖੇਤ ਵਾਹੁਣਾ। ਠੀਕ ਆ। ਬਾੜਾ ਤਾਂ ਮਨੇ ਬਹੁਤ ਖੁੱਲਾ ਜੇ ਮੇਰੇ ਹਿਸਾਬ ਨਾਲ
16.5 ਮਰਲੇ ਆ, ਹਾਈ ਮਿੰਤੀ ਹੋਣੀ ਆਹੋ।
16.5 ਮਰਲੇ। ਮੈਂ ਤਾਂ ਤੈਨੂੰ ਉਹ ਕਹਿੰਦਾ ਜੇ ਉਰੇ ਬਾਜਰਾ ਲੱਗ ਜਾਵੇ ਜੜ ਵਾਲਾ, ਮੁੱਕਣਾ ਨਹੀਂ ਹੈਗਾ।
ਕਿਆ 16.5 ਖਵਾਰੀ ਖਵਾਰੀ।
ਜੜਾਂ ਵਾਲਾ ਬਾਜਰਾ। 16.5 ਮਰਲੇ ਬਾਈ। ਮੈਂ ਨਾ ਕਹਿੰਦਾ ਇਹ ਮਿਣਤੀ ਹੋਣੀ ਹੈ, ਤਾਂ ਕਰਕੇ ਹਲੇ ਇਹਦਾ ਨਕਸ਼ੇ ਦਾ ਪਤਾ ਨਹੀਂ ਲੱਗਦਾ ਹੈਗਾ। ਹੈ ਮਨੇ ਲੰਬਾਈ ਦਾ ਉਹ ਜਾਮਣ ਤੱਕ ਹੈ ਕਿ ਹੋਰ ਹੈ?
ਬਾਈ ਪਤਾ ਕਿਆ ਹੈ, ਉਰੇ ਲੋਕ ਲੜਨੇ ਨੂੰ ਆਈ ਜਾਂਦੇ, ਠੀਕ ਹੈ।
ਹਾਂ ਹਾਂ,
ਜਿੱਦਣ ਕਾਗਜ਼ੀ ਖੁੱਲਣੇ ਆ ਉਦਣ ਪਤਾ ਲੱਗਣਾ ਹੈ।
ਹਾਂ, ਨਹੀਂ ਜਾਮਣ ਤੱਕ ਉਹ ਪਿੱਛੇ ਕੋ ਹੋਰ ਲੰਬਾ ਹੈ?
ਬਹੁਤ ਲੰਬਾ ਸਿਰੇ ਤੱਕ।
ਅੱਛਾ ਲੈ ਭਾਈ
ਆਪਾਂ ਤਾਂ ਉਹ ਗੱਲ ਕਹਿੰਦੇ ਹੁੰਦੇ ਆ ਵੀ ਕਾਗਜ਼ੀ ਕੋਈ ਲੈ ਕੇ ਨਹੀਂ ਜਾ ਸਕਦਾ।
ਕਾਗਜ਼, ਹਾਂ ਕਾਗਜ਼ਾਂ 'ਚ ਜਿਹੜੀ ਰਜਿਸਟਰੀ ਉਹ ਤਾਂ ਫਿਰ ਹੈਗੀ ਉਹ ਹੈ।
ਹਾਂ ਹਾਂ, ਜਿੱਥੇ ਮਰਜ਼ੀ ਹੋਵੇ ਅਗਲੇ ਨੇ ਕਢਾਈ ਜਾਣੀ।
ਲੈ ਭਾਈ ਹੁਣ ਕਹਿੰਦੇ ਰੂਟਾਵੀਟਰ ਆਇਆ ਹੈ ਅਸਲੀ। ਮੈਂ ਨਾ ਰੇਟਾਂ ਹੀ ਕੱਢੀ ਗਿਆ। ਮੈਨੂੰ ਉਹਨੇ ਕਿਆ ਬੀਜਣਾ ਹੈ? ਹੈਂ, ਤਾਂ ਸਬਜ਼ੀ ਲਾ ਦੇਣੀ।
ਸਬਜ਼ੀ ਲਾ ਦੇਣੀ,
ਮਨੇ ਆਇਆ ਦਾ ਜਿਕਣਾ ਛੋਟਾ ਜਿਹਾ ਰੂਟਾਵੀਟਰ ਹੋਵੇ ਓਏ।
ਉਹੀ ਲੈਣਾ ਇਸ ਵਾਰ, ਦੇਖੀ ਜਾ ਤੂੰ।
ਹਾਂ, ਉਹ ਵੀ ਕੰਮ ਸਾਰੂਗਾ।
ਉਹਦਾ ਪਤਾ ਕਿਆ ਫਾਇਦਾ ਮਨੇ, ਮੈਂ ਕਾਹਦੇ ਲੈਣਾ ਉਹ।
ਹਾਂ
ਜਿਵੇਂ ਹੁਣ ਪੂਲਰਾਂ ਦੀ ਕੜਾਈ ਆਪਾਂ ਭਈਆਂ ਦੇ ਕਰਾਉਂਦੇ ਆ, ਲੋੜ ਨਹੀਂ ਬਾਈ ਉਹਦੀ, ਆਪੇ ਕਰ ਦੋ ਥੋੜਾ।
ਹਾਂ, ਤੇਲ ਪਾ ਕੇ ਆਪੇ ਕਰ ਦੇਗਾ। ਨਹੀਂ
ਦੂਆ ਹੁੰਦਾ ਲੱਕ ਪਰ ਚੱਕਣੇ ਵਾਲਾ, ਜਿਹੜੀ ਮਸ਼ੀਨ ਤੈਨੂੰ ਦੱਸਦਾ ਤਾਂ ਜਿਹੜੀ ਬਾਈ ਨੇ ਭੇਜੀ ਮਸ਼ੀਨ, ਉਹਦੇ ਨਾਲ ਦੀ ਇੱਕ ਮਸ਼ੀਨ ਆਉਂਦੀ ਹੈ ਲੱਕ ਨਾਲ ਬਣਦੀ।
ਜਾਰਾ ਬਾੜਾ ਨਹੀਂ ਹੁੰਦਾ ਹੈ। ਹਾਂ
ਉਹ ਜਿਹੜੇ ਘਾਹ ਕਟਿੰਗ ਕਰਦੇ ਆ ਉਹਨੂੰ ਫਾਲੇ ਪੈਂਦੇ ਦੂਏ, ਐਡੇ ਕੁ ਹੁੰਦੇ ਆ, ਉਹ ਵੜਦਾ ਜਾਂਦਾ, ਉਹ ਲੈਣੀ।
ਹਾਂ, ਅੱਛਾ ਉਹ ਲੈਣਾ ਚੱਲ ਠੀਕ ਹੈ, ਉਹ ਵੀ
ਆਏ ਆ ਨਾ, ਫਿਰ ਆਪਣਾ ਕੰਮ ਵੀ ਹੋ ਜਾਂਦਾ ਬੰਦੇ ਦਾ।
ਇਹ ਤਾਂ ਹੈ। ਆ ਲਓ ਜੀ ਕੰਮ ਖਿੱਚਿਆ ਪਿਆ ਬਾਈ, ਇੱਟਾਂ ਹੀ ਨਿਕਲੀ ਜਾਂਦੀਆਂ।
ਆਈ ਲੈ ਤੂੰ
ਮੈਂ ਤਾਂ ਹੈਰਾਨ ਹੈ, ਪਤਾ ਨੀ ਕਿਆ ਗੱਲ ਹੋ ਗਈ, ਇੰਨੀਆਂ ਦੱਬਦੀਆਂ ਨਹੀਂ ਆ।
ਪੈਸੇ ਬਣਾਉਣੇ, 2 ਰੁਪਏ ਇੱਟ ਪੈਸੇ ਬਣ ਰਹੇ ਨੇ।
ਨਹੀਂ ਮੈਨੇ ਹੁਣ ਕਿਆ ਲਾਉਂਗਾ ਉਰੇ? ਸਬਜ਼ੀਆਂ ਕਿਹੜੀ ਕਿਹੜੀਆਂ? ਸ਼ਿਮਲਾ ਮਿਰਚ।
ਮਿਰਚਾਂ ਦੇ ਸ਼ੁਰੂ ਕਰਕੇ ਜੀ, ਭਿੰਡੀ ਛਿੰਡੀ ਗਿੰਡੀ,
ਹਾਂ, ਕੁਛ ਨਹੀਂ ਛੱਡਣਾ। ਬੇਲਾ ਬੂਲਾ ਵੀ ਲਾਉਣੀ ਆ।
ਹਾਂ ਲੇਲਾ ਲਾਉਂਗਾ।
ਮਨੇ ਜਿਕਣਾ ਮਹਿਕ ਨੇ ਲਾਈ ਤਾਰ, ਰੁਕਣਾ ਤਾਰ ਲਾ ਲੈਣੀ ਫਿਰ।
ਬਰਮਾ ਜੱਗੇ ਦਾ ਠੀਕ ਹੈ, ਹੁਣ ਜੱਗੇ ਬਾਈ ਪੇ ਬਰਮਾ ਹੈਗਾ।
ਬਾਰਵਾਂ ਲੈ ਕੇ ਨਾ, ਬਾਰਵਾਂ ਜਿੱਕਣਾ ਉਹ ਜਾਲੀ ਜਾਲਾ ਲਾ ਕੇ ਫਾਇਦਾ ਨਾ ਉਹ, ਠੀਕ ਆ, ਉਹ ਵੀ ਲਾ ਲੈਣਾ ਉਰੇ।
ਹਾਂ ਉਹ ਵੀ ਠੀਕ ਹੈ।
ਹਾਂ ਹਾਂ,
ਨਹੀਂ ਉਹ ਕਿਆ ਕਰਨਾ ਏਦਾਂ, ਮੈਂ ਤਾਰ ਫੇਰ ਦੇਣੀ ਆਲੇ ਦੁਆਲੇ ਨੂੰ ਵਿੱਚ ਵੜਨ ਤੇ।
ਕੰਡਾ ਤਾਰ। ਲਓ ਜੀ ਬਾਈ, ਮਨੇ ਨੂੰ ਤਾਂ ਖਾਣੇ ਲੱਭ ਗਈ, ਸੋਨਾ ਲੱਭ ਗਿਆ, ਖਾਣੇ ਲੱਭ ਗਈ ਬਾਈ, ਹਟਦਾ ਕਿਤੇ ਇਹ ਹੈ।
ਸੋਨਾ ਜੀ ਸੋਨਾ, ਪਿਲਾ ਸੋਨਾ, ਪਿਲਾ ਸੋਨਾ, ਮੈਂ ਬੀਜਿਆ ਪਿਲਾ ਸੋਨਾ ਮੇਰਾ, ਹੋਰ ਸੋਨਾ ਹੀ ਆ ਬਾਈ ਇਹ।
ਸੋਨਾ ਬੀਜਿਆ ਪਿਆ ਮਨੇ ਤੇ ਤੋਂ ਬਾਈ ਨਜ਼ਾਰਾ ਹੀ ਆ ਗਿਆ ਪੂਰੀ। ਖਾਣੇ ਲੱਭ ਲਈ, ਦਬਦਾ ਕਿਤੇ ਸਵੇਰ ਦਾ ਲੱਗਿਆ ਪਿਆ, ਦਬਦਾ ਹੀ ਨਹੀਂ ਹੈਗਾ। 4 ਸਿਲੰਡਰ ਇੰਜਨ ਲੱਗਦਾ ਮੈਨੂੰ
ਪਹਿਲਾਂ ਦੇਖ ਲੈ ਭਈ ਇਹਨੇ ਪੱਟਿਆ ਨਹੀਂ ਹੈਗਾ, ਬਹੁਤ ਪਈ ਆ ਫਿਰ ਇਹਦਾ ਮਤਲਬ।
ਇਹ, ਤਾਂ ਹੀ ਨਿਕਲ ਗਈ। ਮਾਲ ਮਿਲ ਗਿਆ।
ਇਹ ਲਾਉਣੀ ਆ ਦੁਬਾਰਾ ਮੈਂ ਐਤਕੀ ਫੇਰ।
ਫੇਰ ਲਾਉਣੀ ਆ ਬਈ।
ਆ ਤਾਂ ਹੀ ਕਰ
ਇੰਨਾ ਮਾਲ ਕੱਢ ਲਿਆ ਦੇਖ ਲਓ ਬੰਦੇ ਨੇ ਬਈ, ਇਹ ਵਿੱਚ ਛੱਡ ਕੇ ਤੇ ਕਹਿੰਦਾ ਹਿੰਮਤ ਬਥੇਰੀ ਮਾਰਦਾ ਬੰਦਾ, ਜ਼ੋਰ ਹੈਗਾ ਹੈਗਾ। ਮਨੇ ਮੈਂ ਦੇਖ ਲਾ ਰੋਪੜ ਤੇ ਵੀ ਮੁੜਿਆ, ਤੂੰ ਹਟਿਆ ਨਹੀਂ ਹੈਗਾ ਜਾ ਕੇ।
ਫਿਰ ਲੱਗੇ ਵੇ ਬਾਈ ਜੀ।
ਦੂਆ ਬੰਦਾ
ਦੂਆ ਲੰਘ ਗਿਆ ਖੇਤ ਨੂੰ ਭੇਜਤਾ।
ਲਓ ਜੀ, ਇੱਧਰ ਬੱਬਰ ਸ਼ੇਰ ਭੂਸਰ ਗਿਆ। ਬੱਸ ਕਰ ਹੁਣ, ਜੜ ਤੇ ਹੀ ਕੱਢ ਦੂਗਾ। ਓ ਬਾਹੁਬਲੀ ਬਣ ਜੂਗਾ। ਮਨੇ ਹਿਲਤਾ ਗਿਆ ਇਹ, ਮਾੜਾ ਮੋਟਾ ਹੀ ਰਹਿ ਗਿਆ।
ਬਾਹੂਬਲੀ ਨਾਲ ਨਿਕਲਣਾ ਵੀ ਨਹੀਂ ਇਹ। ਬਾਹੂਬਲੀ ਨੇ ਫਿਲਮਾਂ ਹੀ ਕੱਢਣ ਜੋਗੇ।
ਖੁੰਡ ਨਹੀਂ ਕੱਢ ਸਕਦੇ?
ਨਾ।
ਖੁੰਡ ਕੌਣ ਕੱਢੂਗਾ?
ਕੁੰਡੇ ਜਿਹੜੇ ਮਾਂ ਜਾਨ ਹੋਊਗੀ।
ਜਾਨ ਹੋਊਗੀ ਹੈ ਬਾਈ। ਕੱਢਤਾ ਖੁੰਡ, ਦੇਖ ਲੈ ਕਿੰਨੇ ਜੜਾ ਰਹਿ ਗਈਆਂ।
ਕਿਹੜੀ ਜੜ ਜੋੜ ਹੁਣ ਘੁਮਾ ਦਣੀ ਆ ਜੜ।
ਬਾਈ ਜਾਨ ਹੈਗੀ ਐ। ਮਨੇ ਜਾੜ ਇੱਕ ਵੜ ਦੇ।
ਕੱਢੂੰਗਾ, ਘੁਮਾਉਣਾ ਪਹਿਲਾਂ।
ਆਹ ਸਾਈਡ ਇੱਥੇ ਮਾਰ ਦੋ ਕਹੀ ਦੇ ਟੱਕ। ਨਹੀਂ ਇੱਥੇ ਹੀ ਜਾੜ, ਇੱਥੇ ਦੋ ਮਾਰ ਟੱਕ।
ਬਾਹੂਬਲੀ ਨਹੀਂ ਤਾਂ ਕਹੀ ਜਲਵਾ ਲੈ।
ਉਹ ਪਰਲੀ ਸਾਈਡ ਤੇ ਮਾਰ।
ਇੱਥੇ
ਵੱਡੋ ਆਹੀ ਹੈ। ਚੱਲ ਹਾਂ ਪੜਤਾ ਬਾਹੁਬਲੀ, ਲੈ ਕਰਤਾ ਵੇਲਾ ਬਾਹੁਬਲੀ। ਮਨੇ ਦੇ ਵੀ ਸਾਰੇ ਪੁੱਠੇ ਕੰਮ ਆ, ਹੁਣ ਪੇਚਾ ਲਾਉਣ ਲੱਗ ਗਿਆ। ਵੱਡੂਗਾ ਕਿ ਪੜਾਉਂਗਾ? ਗੱਟੂ ਦਿਖਾਈ ਤਾਂ ਕਿਹੜਾ ਹੈ? ਗੱਟੂ ਦੋ ਪਏ ਆ। ਪੈ ਗਿਆ ਪੇਚਾ? ਹੈਂ, ਉੱਪਰ ਤੇ ਰੱਖ ਕੇ ਸਾਰ ਦੇ ਦੇ ਮਨੇ।
ਹਾਰ ਸੂਰ ਨਹੀਂ ਸਾਨੂੰ ਆਉਂਦੀ, ਸਾਨੂੰ ਤਾਂ ਖਿੱਚਣਾ ਹੀ ਆਉਂਦਾ।
ਹਾਂ ਸਾਰ ਦੇ ਦੇ ਉੱਪਰ ਰੱਖ ਕੇ।
ਆਹ ਤਾਂ ਖਿੱਚਿਆ,
ਪੇਚਾ ਦਾ ਪਿਆ ਨਹੀਂ ਹੈਗਾ ਹਲੇ।
ਓਏ ਗਿਰ ਗਿਆ।
ਉਹ ਪੇਚਾ ਦਾ ਪਿਆ ਨਹੀਂ ਹਲੇ, ਉੱਚਾ ਰੱਖ ਕੇ ਲਾ।
ਉਹ ਪਾ ਲਿਆ ਨਾ, ਉਹ ਆਪਣੇ ਮੈਂ ਖਿੱਚਣਾ ਦਾ
ਚੱਟ ਬਣ ਦੇਣਾ
Jatt ਬਣ ਜੱਸੂ ਕਿਹੜਾ ਇਹ ਕਿੱਥੇ ਲੈਣਾ ਆਉਂਦਾ?
ਇੱਕ ਉਹ ਪਤਾ ਕੁਛ ਨਹੀਂ ਸਮਝ ਲੱਗਦਾ ਮਨੇ।
ਇਹ ਹਾਲੇ ਪਿੱਛੇ ਲੱਗਿਆ ਵਾ।
ਮਨੇ ਵੱਡੋਗਾ ਕੋਈ ਵੜਤਾ ਇੱਕ ਮਨੇ ਨੇ ਬਾਈ, ਵੜਤਾ ਇੱਕ ਪਤੰਗ।
ਉਹ ਭੇਜਤਾ।
ਲਓ ਜੀ ਬਾਈ ਹਵਾ ਚੱਲ ਪਈ, ਦੇਖੋ ਕਣਕਾਂ ਦਾ ਹਾਲ। ਡਾਂਸ ਕਰਦੀ ਆ ਡਾਂਸ ਕਣਕਾਂ ਦੇਖੋ ਬਾਈ। ਤੜਕੇ ਤੜਕੇ ਬਈ ਹਵਾ ਚੱਲ ਪਈ, ਦੇਖੋ ਕਣਕਾਂ। ਜੇ ਕਿਤੇ ਪਾਣੀ ਲੱਗਿਆ ਹੁੰਦਾ ਬਈ ਲੰਬੀਆਂ ਪੈ ਜਾਣੀਆਂ ਇਹਦੀਆਂ।